ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਜਿਮਨੀ ਚੋਣਾਂ ਜਲੰਧਰ ਦੀਆਂ ਪੱਛਮੀ ਆਪਣਾ ਪੂਰਾ ਰੰਗ ਰੂਪ ਜੋਬਨ ਤੇ ਲੈ ਚੁੱਕੀਆਂ ਨੇ ਤੇ ਥੋੜੀ ਦੇਰ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਰੋਡ ਸ਼ੋਅ ਕੱਢਿਆ ਜਾਣਾ ਹੈ ਔਰ ਰੋਡ ਸ਼ੋਅ ਦੌਰਾਨ ਤਮਾਮ ਲੀਡਰ, ਸਿਆਸੀ ਆਗੂ ਇੱਥੇ ਮੌਜੂਦ ਹੈਗੇ ਨੇ। ਸਾਡੇ ਨਾਲ ਇਸ ਵੇਲੇ ਮੋਗੇ ਤੋਂ ਚੋਣ ਨਿਸ਼- ਅਹ ਚੋਣ ਚੁਣਾਵ ਲੜ ਚੁੱਕੇ ਮਾਲਵਿਕਾ ਮਾਲਵਿਕਾ ਸੂਦ, ਸੋਨੂ ਸੂਦ ਦੇ ਸਿਸਟਰ ਜਿਹੜੇ ਹੈਗੇ ਨੇ, ਉਹ ਨਾਲ ਮੌਜੂਦ ਨੇ। ਮੈਮ, ਕਿਵੇਂ ਵੇਖਦੇ ਹੋ ਜਲੰਧਰ ਪੱਛਮੀ ਦੀਆਂ ਚੋਣਾਂ ਨੂੰ? ਕਿਉਂਕਿ ਅ, ਅਕਸਰ ਮੋਗੇ ਦੇ ਵਿੱਚ ਤੁਸੀਂ ਅ, ਸਿਰਕੱਢ ਆਗੂ ਰਹੇ ਹੋ, ਹਮੇਸ਼ਾ ਅੱਗੇ ਹੋ ਕੇ ਕੰਮ ਕੀਤਾ ਮਹਿਲਾਵਾਂ ਸਸ਼ਕਤੀਕਰਨ ਨੂੰ ਲੈ ਕੇ, ਹੋਰ ਕੰਮਾਂ ਨੂੰ ਲੈ ਕੇ ਵੀ, ਪਰ ਜਲੰਧਰ ਦੀਆਂ ਜਿਮਨੀ ਚੋਣਾਂ ਨੂੰ ਦੇਖ ਕੇ ਕਿਵੇਂ ਲੱਗਦਾ ਤੁਹਾਨੂੰ?
ਬਿਲਕੁਲ ਹੰਡਰਡ ਪਰਸੈਂਟ ਸ਼ੋਰ ਹੈ ਜੀ, ਕਾਂਗਰਸ ਜਿੱਤੂਗੀ, ਅਹ ਕਿਉਂਕਿ ਕਿਤੇ ਨਾ ਕਿਤੇ ਅਹ, ਤੁਸੀਂ ਦੇਖਿਆ ਜਿਹੜੇ ਬਾਕੀ ਅਹ, ਦੋਨੋਂ ਕੈਂਡੀਡੇਟਸ ਹੈ ਅਹ, ਦਲ ਬਦਲੂ ਰਹੇ ਹੈਗੇ, ਲੋਕਾਂ ਦਾ ਵਿਸ਼ਵਾਸ ਉਹਨਾਂ ਨੇ ਤੋੜਿਆ। ਹੁਣ ਲੋਕ ਜਿਹੜੇ ਆ ਬਹੁਤ ਸਮਝਦਾਰ ਹੋ ਗਏ ਹੈ। ਉਹਨਾਂ ਨੂੰ ਪਤਾ ਹੈ ਕਿ ਜਿਹੜੇ ਲੋਕ ਦਲ ਬਦਲੂ ਹੈ ਉਹਨਾਂ ਨੂੰ ਉਹ ਨਹੀਂ ਅੱਗੇ ਲੈ ਕੇ ਆਵਾਂਗੇ। ਕਾਂਗਰਸ ਦਾ ਕੈਂਡੀਡੇਟ ਜਿਹੜਾ ਆਪਣਾ ਇੰਨਾ ਵਧੀਆ ਹੈ, ਅਹ, ਇੰਨੇ ਸਮਾਜ ਸੇਵੀ ਕੰਮ ਕਰਦੇ ਔਰ ਅਹ, ਸਭ ਤੋਂ ਵੱਡੀ ਗੱਲ ਇੱਕ ਮਹਿਲਾ ਹੈ, ਜਿਹੜੀ ਮਹਿਲਾ ਹੈ ਉਹ ਆਪਣੇ ਪਰਿਵਾਰ ਦੇ ਨਾਲ ਨਾਲ ਜਿਹੜਾ ਬਾਹਰ ਉਹਦਾ ਪਰਿਵਾਰ ਹੈ ਉਹਦਾ ਵੀ ਉਨਾ ਹੀ ਧਿਆਨ ਰੱਖਦੀ ਹੈ ਜਿੰਨਾ ਉਹ ਆਪਣੇ ਪਰਿਵਾਰ ਦਾ ਰੱਖਦੀ ਹੈ।
ਜਿਹੜੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਚਲੇ ਗਏ, ਉਹਨਾਂ ਨੇ ਇਲਜ਼ਾਮ ਲਗਾਇਆ ਕਿ ਸੀਨੀਅਰ ਡਿਪਟੀ ਮੇਅਰ ਹੁੰਦੇ ਹੋਏ ਇਹਨਾਂ ਕੋਲ ਜਦੋਂ ਸਮਾਰਟ ਸਿਟੀ ਦਾ ਪੈਸਾ ਆਇਆ, ਇਹਨਾਂ ਨੇ ਦੁਰਉਪਯੋਗ ਕੀਤਾ। ਜੇ ਨਹੀਂ ਦੁਰਉਪਯੋਗ ਕੀਤਾ ਤੇ ਸਾਨੂੰ ਸਪਸ਼ਟੀਕਰਨ ਦੇਣ ਵੀ ਉਹ ਪੈਸਾ ਕਿੱਥੇ ਗਿਆ।
ਦੇਖੋ, ਇਹ ਮਸਾਲੇ ਵਾਲੀ ਗੱਲਾਂ ਨੇ, ਲੋਕਾਂ ਨੂੰ ਮਸਾਲਾ ਚਾਹੀਦਾ। ਅਸੀਂ ਮਸਾਲੇ ਤੇ ਗੱਲ ਨਹੀਂ ਕਰਨੀ, ਅਸੀਂ ਤੇ ਪ੍ਰੋਗਰੈਸ ਦੀ ਗੱਲ ਕਰਨੀ ਹੈ, ਵਿਕਾਸ ਦੀ ਗੱਲ ਕਰਨੀ ਹੈ। ਜਿਹੜਾ ਆਮ ਆਦਮੀ ਪਾਰਟੀ ਨੇ ਵਿਨਾਸ਼ ਕਰ ਦਿੱਤਾ ਹੈ ਨਾ, ਉਹਨੂੰ ਵਿਕਾਸ ਤੇ ਲਿਆਉਣਾ ਹੈ। ਇਹ ਕਹਿੰਦੇ ਨੇ ਜਲੰਧਰ ਵੈਸਟ ਨਹੀਂ, ਇਹ ਜਲੰਧਰ ਵੇਸਟ ਬਣਿਆ ਹੋਇਆ। ਇਹ ਜਲੰਧਰ ਵੇਸਟ ਨੂੰ ਜਲੰਧਰ ਬੈਸਟ ਬਣਾਏ ਬਣਾਵਾਂਗੇ ਅਸੀਂ। ਇਹ ਸਾਡਾ ਇਹ ਅਸੀਂ ਕਰਨਾ ਚਾਹੁੰਦੇ ਹਾਂ। ਇਹ ਬੇਕਾਰ ਦੇ ਮਸਾਲਿਆਂ 'ਚ ਅਸੀਂ ਪੈ ਕੇ ਆਪਣੀ ਟਾਈਮ ਨਹੀਂ ਵੇਸਟ ਕਰਨਾ।
ਲੋਕ ਸਭਾ ਦੀਆਂ ਚੋਣਾਂ ਹੋਈਆਂ, ਕਰੀਬਨ ਕਰੀਬਨ ਪੌਣੇ ਕੁ ਦੋ ਲੱਖ ਨਾਲ ਚਰਨਜੀਤ ਸਿੰਘ ਸਿੰਘ ਚੰਨੀ ਜਿੱਤ ਕੇ ਅੱਗੇ ਆਏ ਨੇ। ਕੀ ਲੱਗਦਾ ਜਿਹੜੀਆਂ ਹੁਣ ਜਿਮ- ਜਿਮਨੀ ਚੋਣਾਂ ਹੈਗੀਆਂ, Surinder Kaur ਅਹ, ਕਿੰਨੇ ਮਾਰਜਨ ਨਾਲ?
ਬਿਲਕੁਲ, ਦੇਖੋ, ਜਿਵੇਂ ਲੋਕਾਂ ਨੇ ਚੰਨੀ ਜੀ ਨੂੰ ਜਿਤਾਇਆ, ਦਿੱਲੀ ਵਿੱਚ ਬੜੀ ਵੱਡੀਆਂ ਵੱਡੀਆਂ ਸਕਰੀਨਾਂ ਚੱਲ ਰਹੀਆਂ ਸੀ, ਪਹਿਲਾ ਉਮੀਦਵਾਰ ਸਾਡੇ ਜਲੰਧਰ ਤੋਂ ਚਰਨਜੀਤ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਜਿੱਤੇ ਔਰ ਇੰਨੇ ਭਾਰੀ ਮਾਰਜਨ ਤੇ, ਜਿਸ ਵੇਲੇ ਦੇਸ਼ ਦਾ ਪ੍ਰਧਾਨ ਮੰਤਰੀ ਛੇ ਹਜ਼ਾਰ ਵੋਟਾਂ ਤੋਂ ਟ੍ਰੇਲ ਕਰ ਰਿਹਾ ਸੀ। ਤਾਂ ਇਹ ਬਹੁਤ ਵੱਡੀ ਗੱਲ ਹੈ। ਜਿਸ ਤਰੀਕੇ ਸੇ ਜਨਤਾ ਨੇ ਅਹ, ਚੰਨੀ ਜੀ ਨੂੰ ਜਿਤਾਇਆ, ਮੈਨੂੰ ਪੂਰੀ ਉਮੀਦ ਹੈ ਕਿ ਸੁਰਿੰਦਰ ਜੀ ਨੂੰ ਵੀ ਜਿਤਾਉਣਗੇ।
ਤੁਸੀਂ ਕਿਵੇਂ ਵੇਖਦੇ ਹੋ ਕਿ ਅ, ਇੱਕ ਮਹਿਲਾ ਜਿਹੜੀ ਇਸ ਵੇਲੇ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਉਤਾਰੇ ਗਏ, ਦੂਸਰੇ ਚੁਣਾਵ ਅ, ਤੱਕੜੀ ਤੋਂ ਜਿਹੜੇ ਅਕਾਲੀ ਦਲ ਤੋਂ ਅ, ਸੁਰਜੀਤ ਕੌਰ ਹੈਗੇ ਨੇ, ਦੋ ਮਹਿਲਾਵਾਂ ਇੱਕ ਸਾਈਡ ਤੇ ਤੇ ਦੋ ਦਿੱਗਜ ਇੱਕ ਸਾਈਡ ਤੇ, ਇਸ ਟੱਕਰ ਨੂੰ ਕਿਵੇਂ ਵੇਖਦੇ ਹੋ?
ਲੋਕ ਜਿਹੜੇ ਆ ਅੱਜਕੱਲ ਬਹੁਤ ਸਿਆਣੇ ਹੋ ਗਏ, ਉਹ ਵੋਟ ਉਹਨੂੰ ਪਾਉਂਦੇ ਹੈ ਜਿਹੜੇ ਲੋਕਾਂ ਦੇ ਨਾਲ ਹਮੇਸ਼ਾ ਦੁੱਖ ਸੁੱਖ ਤੇ ਖੜਾ ਹੈ। ਉਹਨਾਂ ਦਾ ਵਿਜ਼ਨ ਕੀ ਹੈ, ਕੀ ਉਹ ਅੱਛਾ ਕੰਮ ਕਰਾਂਗੇ। ਔਰ ਮੈਨੂੰ ਲੱਗਦਾ ਜਿਹੜਾ ਸਾਡਾ ਕੈਂਡੀਡੇਟ ਹੈ ਬਹੁਤ ਹੀ ਵਧੀਆ ਹੈ। ਉਹਨਾਂ ਦਾ ਵਿਜ਼ਨ ਜਿਹੜਾ ਹੈਗਾ ਵਾ ਇਸ ਸਿਟੀ ਦੇ ਪ੍ਰਤੀ ਬਹੁਤ ਅੱਛਾ ਹੈ। ਉਹ ਚਾਹੁੰਦੇ ਹੈ ਕਿ ਜਲੰਧਰ ਜਿਹੜਾ ਹੈ ਅਹ ਬਹੁਤ ਹੀ ਖੂਬਸੂਰਤ ਸਿਟੀ ਬਣੇ, ਜੋ ਕਮੀਆਂ ਉਹ ਠੀਕ ਹੋਣ। ਔਰ ਪੂਰਾ ਵਿਸ਼ਵਾਸ ਹੈ ਆਮ ਲੋਕਾਂ ਨੂੰ ਵੀ, ਵੋਟਰਸ ਨੂੰ ਵੀ, ਕਿ ਜਦ ਕਾਂਗਰਸ ਦਾ ਕੈਂਡੀਡੇਟ ਜਿੱਤੂਗਾ, ਜਲੰਧਰ ਦੇ ਵਿੱਚ ਜ਼ਰੂਰ ਚੰਗੇ ਕੰਮ ਹੋਣਗੇ।
ਮਾਲਿਕ ਮਾਲਿਕਵਾ ਦੇ ਕਹਿਣ ਦੇ ਮੁਤਾਬਕ ਕਿ ਜਦੋਂ ਚੁਣਾਵ ਜਿੱਤ ਜਾਣਗੇ Surinder Kaur ਤੇ ਜਲੰਧਰ ਸਿਟੀ ਦੇ ਨਾਲ ਨਾਲ ਜਲੰਧਰ ਵੈਸਟ ਵੀ ਬੈਸਟ ਹੋਵੇਗਾ।
Thank you. ਬਿਲਕੁਲ, ਅਹ ਹੁਣ ਵੇਸਟ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਬੈਸਟ ਹੋ ਜਾਊਗਾ ਜਦ ਸਾਡਾ ਕੈਂਡੀਡੇਟ ਜਿੱਤੂਗਾ। ਔਰ ਆਪਾਂ ਮਿਲ ਕੇ ਅਹ, ਜਦ ਚੀਜ਼ਾਂ ਅੱਛੀਆਂ ਬਣਨਗੀਆਂ, ਆਪਾਂ ਦੁਬਾਰਾ ਤੋਂ ਇੰਟਰਵਿਊ ਕਰਾਂਗੇ ਔਰ ਇਸ ਸੌਂਗ 'ਚ ਫਿਰ ਕਵਾਂਗੇ, ਬਿਲਕੁਲ ਕਹਾ ਥਾ ਨਾ ਆਪਕੋ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਅ, ਮਾਲਵਿਕਾ ਸੂਦ, ਜਿਨ੍ਹਾਂ ਨੇ ਬੇਬਾਕੀ ਦੇ ਨਾਲ ਦੈਨਿਕ dainiksavera ਦੇ ਸਵਾਲਾਂ ਦੇ ਜਵਾਬ ਦਿੱਤੇ ਔਰ ਆਉਣ ਵਾਲੇ ਸਮੇਂ 'ਚ ਜੇ Surinder Kaur ਜਿੱਤ ਜਾਂਦੇ ਨੇ ਤੇ ਜਲੰਧਰ ਵੇਸਟ ਨੂੰ ਜਲੰਧਰ ਬੈਸਟ ਬਣਾਉਣ ਦਾ ਦਾਅਵਾ ਵੀ ਕੀਤਾ। ਤਾਂ ਇਸ ਵੇਲੇ ਤਸਵੀਰਾਂ ਦਿਖਾ ਦਿੰਦੇ ਆ, ਜਲੰਧਰ ਦੇ ਵਿੱਚ ਬਬਰੀਕ ਚੌਂਕ ਤੋਂ ਰੋਡ ਸ਼ੋਅ ਕਾਂਗਰਸ ਦਾ ਜਿਹੜਾ ਸ਼ੁਰੂ ਹੋ ਚੁੱਕਾ ਹੈ ਔਰ ਤਮਾਮ ਸਿਆਸੀ ਜਿਹੜੇ ਲੋਕ ਹੈਗੇ ਨੇ ਇਸ ਰੋਡ ਸ਼ੋਅ ਦੇ ਵਿੱਚ ਸ਼ਮੂਲੀਅਤ ਕਰਦੇ ਹੋਏ ਨਜ਼ਰ ਆ ਰਹੇ ਨੇ, ਕਾਂਗਰਸ ਪਾਰਟੀ ਦੇ ਕਾਰਜਕਰਤਾ ਨਜ਼ਰ ਆ ਰਹੇ ਨੇ ਔਰ ਖਾਸ ਕਰਕੇ ਇੱਥੇ ਰਾਜਕੁਮਾਰ ਵੇਰਕਾ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲਬਾਤ ਕਰਾਂਗੇ। ਵੇਰਕਾ ਸਾਹਿਬ, ਰੋਡ ਸ਼ੋਅ ਹੈਗਾ ਅੱਜ, ਦੋ ਦਿਨ ਬਾਅਦ ਚੋਣਾਂ ਹੈਗੀਆਂ ਨੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਹੁਣ ਜਿਹੜਾ ਚੁਣਾਵ ਹੈ, ਇਹ ਪ੍ਰਚਾਰ ਅੰਤਿਮ ਪੜਾਅ ਦੇ ਵਿੱਚ ਅੱਗੇ ਵਧ ਰਿਹਾ ਹੈ, ਜਿਹੜਾ ਕਿ ਕੱਲ ਇਹ ਚੋਣ ਪ੍ਰਚਾਰ ਜਿਹੜਾ ਹੈ ਉਹ ਬੰਦ ਹੋ ਜਾਏਗਾ ਔਰ ਇਸ ਵੇਲੇ ਚੋਣ ਪ੍ਰਚਾਰ ਸਿਖਰਾਂ ਤੇ ਹੈ। ਔਰ ਇਹ ਜਿਹੜਾ ਰੋਡ ਸ਼ੋਅ ਹੈ, ਇਹ ਹਰ ਚੌਂਕ ਚੁਰਾਹੇ 'ਚ ਹੁੰਦਾ ਹੋਇਆ ਇਹ ਆਪਣੇ ਮੁਕਾਮ, ਆਪਣੀ ਮੰਜ਼ਿਲ ਤੱਕ ਜਾਏਗਾ ਔਰ ਲੋਕਾਂ ਨੂੰ ਸੁਨੇਹਾ ਦੇਵੇਗਾ ਕਿ ਬਿਨਾਂ ਡਰ ਤੋਂ, ਬਿਨਾਂ ਭੇਦ ਤੋਂ, ਬਿਨਾਂ ਖੌਫ ਤੋਂ ਤੁਸੀਂ ਵੋਟਾਂ ਪਾਓ। ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਕਾਂਗਰਸ ਪਾਰਟੀ ਨੂੰ ਚੁਣਨਗੇ, ਕਾਂਗਰਸ ਪਾਰਟੀ ਨੂੰ ਵੋਟ ਪਾਉਣਗੇ।
ਵੇਰਕਾ ਸਾਹਿਬ, ਠਾਠਾਂ ਮਾਰਦਾ ਇਕੱਠ ਜਿਹੜਾ ਹੈਗਾ ਇਸ ਵੇਲੇ ਕਾਫੀ ਉਤਸ਼ਾਹ ਹੈਗਾ ਕਾਂਗਰਸੀ ਕਾਰਜਕਰਤਾਵਾਂ ਦੇ ਵਿੱਚ, ਵੋਟਰਾਂ ਦੇ ਵਿੱਚ।
ਦੇਖੋ, ਜਿੱਥੋਂ ਤੱਕ ਸਵਾਲ ਇਸ ਗੱਲ ਦਾ ਹੈ ਕਿ ਇਹ ਠਾਠਾਂ ਮਾਰਦਾ ਇਕੱਠ ਇਹ ਐਵੇਂ ਨਹੀਂ ਹੈ, ਇਹ ਲੋਕਾਂ ਦਾ ਇਕੱਠ ਹੈ। ਲੋਕ ਮੈਸੇਜ ਦੇਣਾ ਚਾਹੁੰਦੇ ਹੈ, ਬਦਲਾਅ ਦੀ ਓਰ ਅੱਗੇ ਵਧ ਰਿਹਾ ਹੈ।
ਬਦਲਾਅ, ਬਦਲਾਅ।
ਬਦਲਾਅ ਕਾਹਦਾ ਹੈ? ਆਮ ਆਦਮੀ ਪਾਰਟੀ ਦੇ ਖਿਲਾਫ ਇਹ ਬਦਲਾਅ ਹੈ। ਔਰ ਭਗਵੰਤ ਮਾਨ ਜਿੰਨੇ ਗਲੀ ਮੁਹੱਲਿਆਂ 'ਚ ਜਾਇਆ ਔਰ ਉਹਨੇ ਜਿੰਨੇ ਗਲੀ ਮੁਹੱਲਿਆਂ 'ਚ ਜਾ ਸਕਦਾ ਹੈ, ਜਿੰਨਾ ਝੂਠ ਫਰੇਬ ਬੋਲਿਆ ਬੋਲਿਆ, ਲੇਕਿਨ ਲੋਕ ਉੱਤੇ ਇਤਬਾਰ ਕਰਨ ਵਾਲੇ ਨਹੀਂ ਹੈ।
ਕੀ ਲੱਗਦਾ ਫਾਈਟ ਕਿਹਦੇ ਵਿੱਚ ਹੈ ਕਾਂਗਰਸ ਦੀ?
ਕਾਂਗਰਸ ਦੀ ਫਾਈਟ ਤੇ ਵਿਨਿੰਗ ਪੋਜੀਸ਼ਨ 'ਚ ਕਾਂਗਰਸ ਹੈ, ਬਾਕੀ ਆਪੋ 'ਚ ਫਾਈਟਾਂ ਕਰਦੇ ਰਹਿਣ।
ਤਾਂ ਬਿਲਕੁਲ ਰਾਜਕੁਮਾਰ ਵੇ- ਵੇਰਕਾ ਹੋਰਾਂ ਨੇ ਕਲੀਅਰ ਕਰ ਦਿੱਤਾ ਕਿ ਫਾਈਟ ਕਾਂਗਰਸ ਦੀ ਕਿਸੇ ਦੇ ਨਾਲ ਵੀ ਨਹੀਂ ਹੈ, ਕਾਂਗਰਸ ਵਿਨਿੰਗ ਪੋਜੀਸ਼ਨ ਦੇ ਵਿੱਚ ਹੈ ਔਰ ਤੇਰਾਂ ਤਰੀਕ ਨੂੰ ਜਿਹੜਾ ਰਿਜ਼ਲਟ ਆਣਾ ਉਹ ਬੀਬੀ Surinder Kaur ਦੇ ਹੱਕ ਦੇ ਵਿੱਚ ਆਣਾ ਹੈ। ਸ਼ੋਅ ਦੌਰਾਨ ਤਮਾਮ ਸਿਆਸੀ ਆਗੂ ਇਸ ਰੋਡ ਸ਼ੋਅ ਦੇ ਵਿੱਚ ਮੌਜੂਦ ਹੈ। ਕਾਂਗਰਸ ਦਾ ਠਾਠਾ ਮਾਰਦਾ ਇਕੱਠ, ਕਾਰਜਕਰਤਾ, ਵੋਟਰ ਤੇ ਸਪੋਰਟਰ ਇਸ ਰੋਡ ਸ਼ੋਅ 'ਚ ਮੌਜੂਦ ਨੇ। ਨਾਲ ਮੌਜੂਦ ਨੇ ਸਿਆਸੀ ਆਗੂ, ਕਾਂਗਰਸ ਦੇ ਸੀਨੀਅਰ ਲੀਡਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਸਰ, ਕਿਵੇਂ ਵੇਖਦੇ ਹੋ ਰੋਡ ਸ਼ੋਅ ਹੈਗਾ, ਪਰਸੋਂ ਨੂੰ ਵੋਟਾਂ ਜਿਹੜੀਆਂ, ਪਰਸੋਂ ਚੌਥ ਨੂੰ?
ਦੇਖੋ ਜੀ, ਅੰਤਮ ਪੜਾਅ ਤੇ ਜਿਹੜੀ ਚੋਣ ਮੁਹਿੰਮ ਪਹੁੰਚ ਚੁੱਕੀ, ਕੱਲ ਕੰਪੇਨ ਬੰਦ ਹੋ ਜਾਣੀ ਔਰ ਉਸ ਤੋਂ ਬਾਅਦ ਵੋਟਾਂ ਦਸ ਤਰੀਕ ਨੂੰ ਪੈ ਜਾਣੀਆਂ। ਲੋਕਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਔਰ ਸਹੀ ਮਾਇਨੇ ਦੇ ਵਿੱਚ ਇੰਟਰਨਲ ਤੌਰ ਤੇ ਇੱਕ ਬੜਾ ਵੱਡਾ ਟਰਮੋਲ ਹੈ ਜਿਹੜਾ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਟੋਟਲ ਅਗੇਂਸਟ ਹੈ, ਕਿਉਂਕਿ ਲੋਕ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ ਜਿਹੜੀ ਕਾਂਗਰਸ ਪਾਰਟੀ ਪੰਜਾਬ ਦਾ ਭਲਾ ਕਰ ਸਕਦੀ। ਔਰ ਉਹ ਪੁਰਾਣੇ ਸਮੇਂ ਦੇ ਵਿੱਚ ਵੀ ਪਾਰਲੀਮੈਂਟ ਦੇ ਵਿੱਚ ਵੀ ਦੇਖਿਆ ਕਿ ਚਰਨਜੀਤ ਸਿੰਘ ਚੰਨੀ ਇਹਨਾਂ ਸਾਰੇ ਹਲਕਿਆਂ ਦੇ ਵਿੱਚੋਂ ਬੜੀ ਚੰਗੀ ਲੀਡ ਲੈ ਕੇ ਜਿੱਤੇ ਨੇ ਤੇ ਅੱਜ ਇੱਕ ਬੜੇ ਵੱਡੇ ਹਾਲਾਤ ਦੇ ਵਿੱਚ ਆਉਣ ਵਾਲੇ ਦਸ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਤੇਰਾਂ ਤਰੀਕ ਨੂੰ ਜਿਹੜੀ ਸਾਡੇ ਕਾਂਗਰਸ ਪਾਰਟੀ ਦੀ ਉਮੀਦਵਾਰ ਚੰਗੀਆਂ ਵੋਟਾਂ ਦੇ ਨਾਲ ਜਿੱਤੇਗੀ।
ਦਲ ਬਦਲੀਆਂ ਨੂੰ ਕਿੱਦਾਂ ਦੇਖਦੇ? ਇੱਥੇ ਇਸ ਹਲਕੇ ਦੇ ਵਿੱਚ ਲਗਾਤਾਰ ਬਦਲੀਆਂ ਜਿਹੜੀਆਂ ਇੱਕ ਇਸ ਪਾਰਟੀ ਚੋਂ ਦੂਸਰੀ ਪਾਰਟੀ 'ਚ, ਪਰ ਇੱਕੋ ਇੱਕ ਕਾਂਗਰਸ ਦੀ ਸੀਟ ਹੈ ਜਿੱਥੇ ਕਿ ਪੁਰਾਣਾ ਕੈਂਡੀਡੇਟ ਹੀ ਮੈਦਾਨ ਵਿੱਚ ਉਤਾਰਿਆ ਗਿਆ।
ਦੇਖੋ ਜੀ, ਦਲ ਬਦਲੀ ਦੇ ਨਾਲ ਕਿਉਂਕਿ ਲੀਡਰ ਤਾਂ ਆਪਣਾ ਦਲ ਬਦਲ ਜਾਂਦੇ ਨੇ, ਪਰ ਜਿਹੜੇ ਲੋਕ ਔਰ ਵੋਟਰ ਨੇ ਉਹਨਾਂ ਕਦੇ ਆਪਣੀ ਜਿਹੜੀ ਪਾਰਟੀ ਨਹੀਂ ਛੱਡੀ। ਅੱਜ ਵੀ ਚਾਹੇ ਲੀਡਰ ਇੱਧਰ ਉੱਧਰ ਚਲੇ ਗਏ ਨੇ, ਪਰ ਜਿੰਨੇ ਵਰਕਰ ਨੇ ਕਾਂਗਰਸ ਪਾਰਟੀ ਦੇ ਉਵੇਂ ਇੰਟੈਕਟ ਹੋ ਕੇ ਖੜੇ ਨੇ, ਸਾਰੇ ਕਾਂਗਰਸ ਪਾਰਟੀ ਦੀ ਮਦਦ ਕਰ ਰਹੇ ਨੇ। ਠੀਕ ਹੈ ਕਿ ਸਰਕਾਰ ਨੇ ਟੈਰਰ ਇੱਕ ਜਿਹੜਾ ਇੱਕ ਇਸ ਹਲਕੇ ਦੇ ਵਿੱਚ ਬਣਾਇਆ ਹੈ, ਪਰ ਉਹ ਟੈਰਰ ਦੇ ਉਲਟ ਵੀ ਹਮੇਸ਼ਾ ਲੋਕ ਜਿਹੜੇ ਉਹਦੇ ਵਾਸਤੇ ਰਿਐਕਸ਼ਨ ਕਰ ਰਹੇ ਨੇ। ਜਦੋਂ ਵੋਟ ਪੈ ਗਈ, ਉਹ ਕਾਂਗਰਸ ਪਾਰਟੀ ਔਰ ਚੋਣ ਨਿਸ਼ਾਨ ਹੱਥ ਪੰਜੇ ਤੇ ਬੀਬੀ Surinder Kaur ਦੇ ਹੱਕ ਦੇ ਵਿੱਚ ਲੋਕ ਪਾਉਣ ਨੂੰ ਤਿਆਰ।
ਤੇਰਾਂ ਤਰੀਕ ਨੂੰ ਲੱਗਦਾ ਕਿ ਵਾਕਈ ਜਿਹੜਾ ਰੁਝਾਨ ਹੋਏਗਾ ਬਿਲਕੁਲ ਉਲਟ ਹੋਏਗਾ?
ਬਿਲਕੁਲ ਬਿਲਕੁਲ ਬਿਲਕੁਲ, ਔਰ ਇੱਕ ਨਵਾਂ ਹਿਸਟਰੀ ਜਿਹੜੀ ਪੰਜਾਬ ਦੀ ਰਚੀ ਜਾਏਗੀ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਹ ਸੀਟ ਨੇ ਫੈਸਲਾ ਕਰਨਾ, ਜਿਹੜੀਆਂ ਚਾਰ ਬਾਈ Election ਹੋਣ ਦੇ ਵਾਸਤੇ ਜਾ ਰਹੀਆਂ ਨੇ ਤੇ ਅਗਲਾ ਸਮਾਂ ਢਾਈ ਸਾਲਾਂ ਦੇ ਬਾਅਦ ਆਣਾ ਹੈ, ਉਹ ਇਹ ਸੀਟ ਫੈਸਲਾ ਕਰੇਗੀ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਫਿਰ ਰਾਜ ਆਏਗਾ।
ਧੰਨਵਾਦ ਗੱਲਬਾਤ ਕਰਨ ਲਈ। ਤੇ ਬਿਲਕੁਲ ਕਲੀਅਰ ਕਰ ਦਿੱਤਾ ਕਿ ਇਹ ਵਾਲੀ ਜਿਹੜੀ ਜਿਮਨੀ ਚੋਣ ਹੈ ਇਹ ਫੈਸਲਾ ਕਰੇਗੀ ਅਗਲੀਆਂ ਵਿਧਾਨ ਸਭਾ ਚੋਣਾਂ, ਜਿਹੜੀਆਂ ਚਾਰ ਸੀਟਾਂ ਹੋਰ ਵਿਹਲੀਆਂ ਹੋਈਆਂ ਨੇ, ਉੱਥੇ ਵੀ ਜਿਮਨੀ ਚੋਣਾਂ ਹੋਈਆਂ ਹੋਣੀਆਂ ਹੈਗੀਆਂ ਨੇ, ਉਹਦਾ ਫੈਸਲਾ ਇਹ ਜਿਮਨੀ ਚੋਣ ਕਰ ਦੇਗੀ ਕਿ ਉਹਨਾਂ ਚਾਰਾਂ ਸੀਟਾਂ ਦੇ ਉੱਤੇ ਕੌਣ ਜੇਤੂ ਉਮੀਦਵਾਰ ਹੋਣਗੇ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।